ਨਾਸਲੰਦ ਹੁੰਦੇ ਚੱਕੀ ਸੇ ਛੇ ਵਜੇ ਦੇਗੇ ਸਾਰਾ ਸਾਵਾਂ ਨੂੰ ਲੈ ਕੇ ਆਏਗਾ ਕਦੀ ਮਾਰੀ ਬਿੱਟੀ ਪਹਿਲੇ ਮੈਂ ਕਿਹਾ ਕੋਈ ਇੱਧਰ ਨਹੀਂ ਘਟਣਾ ਹੋਈ ਇਹ ਸਭ ਪਹਿਲੇ ਇੱਕ ਵਾਰੀ ਪਾਣੀ ਚ ਕੈਮੀਕਲ ਪਾਇਆ ਪੁੱਲਾ ਇੱਕ ਵਾਰੀ ਦੁੱਧ ਚ ਪਾਣੀ ਪਾ ਕੇ ਦੁੱਧ ਚ ਪਾ ਕੇ ਲੈ ਕੇ ਆਏਗਾ ਉਹਦੇ ਦੁੱਧ ਤੇ ਪਿੱਛੇ ਨਹੀਂ ਕੈਮੀਕਲ ਸਕੂਲ ਚ ਫੋਨ ਆ ਗਿਆ ਸੀਗਾ ਵੀ ਬੱਚਾ ਮੌਮਟਿੰਗ ਲੱਗੀ ਬੱਚੇ ਨੂੰ ਲੈ ਜਾ ਵਾਪਸ ਪਾਣੀ ਦੀ ਬੋਤਲ ਚ ਪਾਣੀ ਦੀ ਬੋਤਲ ਸੀ ਸਕੂਲ ਵਾਲੀ ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ ਉਹ ਤੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੀਟ ਨਹੀਂ ਕੀਤਾ ਨਾ ਜੀ ਬਿਲਕੁਲ ਹੀ ਕਹਿੰਦੀ ਮਮੀ ਨਹੀਂ ਕਹਿੰਦੀ ਆਪਾਂ ਨੂੰ ਗਲਤ ਫੈਮੀ ਹੋ ਗਈ ਨਹੀਂ ਐਸਾ ਕੰਮ ਮੈਂ ਕੰਡ ਨਹੀਂ ਕਰ ਸਕਦਾ ਇਹ ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦਿੱਤੇ ਰਾਜੇ ਸੰਦਾ ਧੋਖਾ ਕੀ ਕਾਰਨ ਕੀ ਹੈ ਕਿ ਕੀ ਸਮਝੇ ਕਿਉਂ ਇਦਾਂ ਉਹਨੇ ਕੀਤਾ ਬਸ ਰਾਜੇ ਕੁੜੀ ਨੂੰ ਲਾਇਕ ਨਹੀਂ ਸੀ ਕਰਦੇ ਸਾਲ ਹੋ ਗਏ ਸੀ ਵਿਆਹ ਨੂੰ ਕੁੜੀ ਨੇ ਪਾਪਾ ਪਾਪਾ ਕਰਦੇ ਪਾਪਾ ਜੀ ਮੇਰੇ ਪੇਪਰ ਤੁਸੀਂ ਬੈਸਟੋਪ ਲਗੋ ਉਹ ਕਦੇ ਉਂਗਲਾਂ ਲੈ ਕੇ ਬਾਜ਼ਾਰ ਸਿਨ ਲੈ ਕੇ ਜਾਂਦਾ ਸੀ ਕਦੇ ਕੁਛ ਨਹੀਂ ਸੀ ਮਾਈਕ ਨਿਸ਼ ਕਰਦਾ ਦੋ ਮਿੰਟਾਂ ਤੱਕ ਕਰਨੇ ਤੇਰੇ ਮਾਈਕੇ ਚਾਲੂ ਦੇਖੀ ਨਾ ਉਹ ਕਹਿੰਦੀ ਨਮਾਸ਼ ਐਕਸ਼ਨ ਸ਼ੁਰੂ ਹੋ ਰਿਹਾ ਕਹਿੰਦੀ ਅਸੀਂ ਬਾਏ ਅਸੀਂ ਚੰਦੇ ਜਾਣਾ ਵੀ ਨਹੀਂ ਤੁਸੀਂ ਛੱਡਣਾ ਵੀ ਨਹੀਂ ਤੇ ਕੁੜੀ ਦਾ ਬਸ ਰਾਤ ਡੱਡ ਬੁੱਢੀ ਖਤਮ ਕਰ ਹੁਣ ਕਿੱਥੇ ਆ ਉਹ ਪਰਾ ਰ ਹੈ ਪਰਾ ਰ ਕੀ ਮੰਗ ਕਰਦੇ ਮੰਗ ਤਾਂ ਅਸੀਂ ਇਹੀ ਕਰਦੇ ਸੀ ਤਾਂ ਇਨਸਾਫ ਸੇ ਇੰ데ਗਾ ਬਰਾਬਰ ਸਾਡੇ ਬਰਾਬਰ ਮਾਰੋ ਕੁਇਨ ਨੂੰ ਅਸੀਂ ਫੇਰ ਚੱਕਾਂਗੇ ਸਵੇਰੇ ਇਨਸਾਫ ਮੰਗਦੇ ਮਾਰਿਆ ਉਹਦੇ ਬਾਪ ਨਹੀਂ ਹੈ ਹਾਂਜੀ ਕੁੜੀ ਦੇ ਬਾਪ ਨੇ ਮਾਰਿਆ ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਝ ਕਰੋ ਲੈ ਕੇ ਗਿਆ ਜੀ ਤੋਲੀਆ ਤਰਵਾਇਆ ਗੱਡੀ ਦੇ ਵਿੱਚ ਕਦੇ ਅੱਗੇ ਨਾ ਪਿੱਛੇ ਤੋਲੀਆ ਤਰਿਆ ਮੈਂ ਪੀਜਾ ਖਵਾ ਰਿਆਂ ਜੀ ਮੈਂ ਫਰਾਣਾ ਕਰ ਰਿਆਂ ਜਿਵੇਂ ਤੇਮ ਕੋਈ ਕੁਝ ਨਹੀਂ ਕੀਤਾ ਨੇ ਇਹ ਤਾਂ ਸਿਰਫ ਪਲਾਨ ਬਣਾ ਕੇ ਗਿਆ ਲੈ ਕੇ ਗਿਆ ਟਾਵਲ ਰੱਖਿਆ ਟਾਵਲ ਆ ਨਹੀਂ ਪਤਾ ਮੂਤੇ ਰੱਖ ਕੇ ਮਾਰੀ ਹੈ ਜੀ ਕੁੜੀ ਰੱਬ ਜਾਣੇ ਕਿਵੇਂ ਮਾਰੀ ਹੈ ਕੁੜੀ ਦੇ ਨਖਨ ਮਾਰੇ ਪੂਰਾ ਨੋਚਿਆ ਪਿਆ ਸੀ ਮੈਂ ਸਪੈਸ਼ਲ ਇਸੇ ਕਰਕੇ ਲੈ ਕੇ ਆ ਗਿਆ ਹਾਂ ਜੀ ਕੁੜੀ ਗਈ ਹੋਈ ਸੀ ਨਹੀਂ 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 ਕੁੜੀ ਸਪੈਸ਼ਲ ਲੈ ਕੇ ਗਿਆ ਸਟੇਡੀਅਮ ਕਲਾਸ ਲੰਦੀ ਹੁੰਦੀ ਸੀ 6 ਤੋਂ 7 ਵਜੇ ਦੇ ਕਰਦੀ 7 ਵਜੇ ਤੋਂ ਬਾਅਦ ਸਵਾ 9 ਲੈ ਕੇ ਆਇਆ ਫਟਾਫਟ ਕਹਿੰਦਾ نیچے ਆ ਜਾ ਕੋ ਮੇਰੀ ਬੇਟੀ ਨੂੰ ਕਹਿੰਦਾ ਤੇ ਮਾਨਵੀ ਦੀ ਹਾਲਤ ਖਰਾਬ ਹੈ ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ ਹਾਂ ਜੀ ਉੱਥੇ ਮਾਰ ਕੇ ਲੈ ਕੇ ਆਇਆ ਜੀ ਸਾਨੂੰ ਤੇ ਇਨਸਾਫ ਚਾਹੀਦਾ ਹੈ ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝ ਖਤਮ ਕਰਵਾਉਣਾ ਹੈ ਉਹਨਾਂ ਤੋਂ ਕੋਈ ਨਹੀਂ ਆਇਆ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਬੱਚੇਨ ਬਾਤ ਚ ਝੱਕਾਗੇ ਸਾਨੂੰ ਇਨਸਾਫ ਚਾਹੀਦਾ ਕੀ ਹੋਇਆ ਸੀ ਕਿਤਨਾ ਕੇਸ ਦਾ ਤੁਹਾਨੂੰ ਪਤਾ ਲੱਗਾ ਕਿ ਬਿਲਕੁਲ 7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜੀਆ ਕਰਕੇ ਨਹੀਂ ਆਈ ਅੰਦਰ ਸੀ ਮਾਰਕੀਟ ਜਾ ਰਿਹਾ ਉਹਨੂੰ ਪੀਜ਼ਾ ਵਗੈਰਾ ਖਵਾਉਂਗਾ ਤੇ ਜਿਓਮੈਟਰੀ ਦੀ ਪੜ੍ਹਨੀ ਆ ਮਨੂੰ ਕਿ ਕੋਈ ਨਹੀਂ ਘਰੇ ਆਜਾ ਆਪਾਂ ਕੱਲੂ ਚੱਲਾਂਗੇ ਕਹਿੰਦੇ ਨਹੀਂ ਮੈਂ ਜਾ ਰਿਹਾ ਮੈਂ ਫੇਰ ਫੇਰਾ 8:00 ਵਜੇ ਫੋਨ ਕੀਤਾ ਮੈਂ ਕਿ ਇੰਨੀ ਲੇਟ ਹੋ ਕੇ ਆਈ ਨਹੀਂ ਕਹਿੰਦੇ ਠਹਿਰ ਕੇ ਆਵਾਂਗੇ ਅਸੀਂ ਹਲੇ ਕੁਮਰਿਆ ਫਿਰ ਮੈਂ ਪੌਣੇ 9 ਵਜੇ ਕਿਹਾ ਹਾਂ ਪੌਣੇ 9 ਵਜੇ ਆਈ ਨਹੀਂ ਲੈ ਕੇ ਦੁੱਧ ਲੈ ਕੇ ਆ ਰਿਆਂ ਫਿਰ 9 ਵਜੇ ਫੋਨ ਕੀਤਾ ਕਹਿੰਦਾ ਤੂੰ ਛੇਤੀ نیچے ਆ ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਮਾਨੀ ਨੂੰ ਕੀ ਹੋ ਗਿਆ ਜਦੋਂ ਮੈਂ نیچے ਆਈ ਤਾਂ ਗੱਡੀ ਨਹੀਂ ਸੀ ਮੈਂ ਦੁਬਾਰੇ ਫਿਰ ਫੋਨ ਕੀਤਾ ਤੇ ਜਦੋਂ ਮੈਂ ਆਈ ਨੀਚੇ ਮਾਨੀ ਬਿਲਕੁਲ ਬੁਰਾ ਹਾਲ ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ ਤੇ ਮੈਂ ਕਿਹਾ ਮਾਨੀ ਨੂੰ ਕੀ ਹੋ ਗਿਆ ਕਹਿੰਦੇ ਪਤਾ ਨਹੀਂ ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ ਹੁਣੀ ਹੁਣੀ ਪਤਾ ਨਹੀਂ ਕਹਿੰਦੇ ਪੀਜ਼ਾ ਖਾਦਾ ਪੀਜ਼ਾ ਖਾਦਾ ਪੀਜ਼ਾ ਖਾ ਕੇ ਕੁਝ ਹੋ ਗਿਆ ਬਸ ਫਿਰ ਉਸ ਤੋਂ ਬਾਅਦ ਉਸ ਹਸਪਤਾਲ ਲਿਆਇਆ ਨੂੰ ਕੁਝ ਵੀ ਨਹੀਂ ਸਰ ਵਿੱਚ ਪਹਿਲਾਂ ਵੀ ਕੋਈ ਕੋਈ ਇਦਾਂ ਘਟਨਾ ਹੋਈ ਹੈਗਾ ਨਾ ਹਾਂਜੀ ਅੱਜ ਤੋਂ 2 ਟਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਲਾਇਆ ਸੀ ਸਕੂਲ ਵਾਲੇ ਨੂੰ ਕੁਝ ਸਕਦੇ ਹੋਲੀਵਰਟ ਸਕੂਲ ਤੋਂ ਘੜਦੀ ਬਸ ਉਦੋਂ ਆਈ ਲੱਗਿਆ ਵੀ ਕੋਈ ਗਲਤਫਹਿਮੀ ਹੋ ਰਹੀ ਹੈ ਗਲਤਫਹਿਮੀ ਹੋ ਰਹੀ ਹੈ ਕੀ ਕਰ ਰਹਾ ਸਮਝ ਕਿ ਕੀ ਹੋਇਆ ਕਿਤਾ ਕੋਈ ਪਹਿਲਾਂ ਬਸ ਉਹ ਸ਼ੁਰੂ ਤੋਂ ਨੂੰ ਪਸੰਦ ਨਹੀਂ ਕਰਦੇ ਸੀ ਸਾਡੀ ਰੀ ਮੈਰਿਜ ਹੋਈ ਹੈ ਤੇ ਹਲਦੀ ਸੀ ਵਸ ਗੁੜੀਆਂ ਨੂੰ ਨਹੀਂ ਰੱਖਣਾ ਆਪਾਂ ਦੋਨੇ ਰਹਿਵਾਂਗੇ ਕਿੰਨਾ ਟਾਈਮ ਪਹਿਲਾਂ ਮੇਰੇ ਜੀ ਦੀ ਉਹਨਾਂ ਨੂੰ ਕਿਸੇ ਕਿਸਾਨ ਹੋਇਆ ਨਹੀਂ ਸਾਨੂੰ ਜਦ ਬਿਨੈ ਇੱਕ ਕੇ ਮੈਰਿਜ ਅਸੀਂ ਸੀ ਨਾਮ ਜੀ। ਰਕੇ ਕੁਮਾਰ ਜੀ। ਤੁਸੀਂ ਜੀ ਕੀ ਕੀ ਕਹਿਣਾ ਜਿਹੜੀ ਆ ਕੁੜੀ ਆ ਮਾਰੀ ਗਈ ਹੈ ਕਿੰਨੇ ਸਾਲ ਦੀ ਉਮਰ ਸੀ ਕੀ? ਇਹ ਕੁੜੀ ਕੋਈ ਤਕਰੀਨ 10-11 ਸਾਲ ਦੀ ਕੁੜੀ ਸੀ ਜੀ। ਅੱਛਾ। ਤੇ ਇਹਦੇ ਉੱਤੇ ਸਾਨੂੰ ਸ਼ੱਕ ਆ ਗਿਆ ਕਿ ਮੂਵ ਤੇ ਕਪੜਾ ਰੱਖ ਕੇ ਕਿਉਂ ਮਾਰਿਆ ਗਿਆ? ਕਿਨੇ ਮਾਰਿਆ ਗਿਆ? ਉਹਦੇ ਫਾਦਰ ਨਹੀਂ ਸੱਚੇ ਲਾਫਾਜ਼ ਅਸੀਂ ਆ। ਅੱਛਾ। ਹਾਂ ਜੀ। ਓਕੇ। ਕੀ ਕਰ ਸਮਝਦੇ ਕਿਉਂ ਮਾਰਿਆ? ਕਰ ਇਹ ਉਹ ਤਾਂ ਖਣ ਜਾਂਦਾ ਸੀ ਜੀ। ਅੱਛਾ। ਬੱਸ ਇਹੀ ਕਰਨਾ ਹੋਟਲ ਕਰਨੀ ਹੋ ਸਕਦਾ। ਹਾਂ ਹਾਂ। ਪਹਿਲਾਂ ਇਹ ਜਿਹੜਾ ਗਲਤ ਹੋ ਗਏ ਦੇ ਅਸੀਂ ਰੱਖਾਂਗੇ ਤਾਂ ਵੀ ਜੀ ਕੁੜੀ ਹੈ। ਹਣ ਕਿੱਥੇ ਉਹਦੇ ਕੋ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆ ਪਰਿਵਾਰਕ ਮੈਂਬਰ ਕੋਈ ਨਹੀਂ ਆ ਜਿੱਥੇ ਕੋਈ ਰਿਸ਼ਤੀ ਹੋਇਆ ਸੈਕਿੰਡ ਮੈਰਿਜ ਸੀ ਇਹੀ ਸੈਕਿੰਡ ਮੈਰਿਜ ਸੀ ਕੁੜੀ ਸੈਕਿੰਡ ਮੈਰਿਜ ਹੈ ਉਹਦੀ ਸੁਣਤਾ ਚਲ ਜਾਣ ਮੈਰਿਆਂ ਹੋ ਚੁੱਕੀਆਂ ਇਹੀ ਪਸੰਦ ਕਿੰਨੀਆਂ ਹੋਈਆਂ ਨੇ ਸੁਣੋ ਚਾਹੇਗਾ ਅੱਛਾ ਹਾਂਜੀ ਕੀ ਕੰਮ ਕੀ ਕਰਦਾ ਸੀ ਉਹ ਕੰਮ ਕਦੇ ਕੋਈ ਕਰਦਾ ਕੋਈ ਕੰਮ ਨਹੀਂ ਕੀਤਾ ਕੁਝ ਨਹੀਂ ਕਰਦਾ ਕੀ ਹਾਂ ਕੀ ਕਰਦਾ ਜੀ ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਹਾਂਜੀ ਜੀ ਮੀਜੂ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਮੇਰੇ ਮੇਰਾ ਸ਼ਿਵਮ ਕੁਰੂਨੀਚਾ ਆਏਗਾ ਪੰਜਾਬ ਗਲੀ ਚ ਮੇਰੇ ਇਹ ਕਿਰਾਏ ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਨੂੰਤਾ ਕਰਾਉਣ ਵਾਸਤੇ ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀ 6 ਤੋਂ 7 ਸਕੇਟਿੰਗ ਦਾ ਟਾਈਮ ਸੀਗਾ ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀ ਇਹਦੀ ਮੰਮੀ ਪਰ ਉਹ ਤੋਂ ਬਾਅਦ ਹੁਣ ਪਿਛਲੇ 3-4 ਦਿਨ ਤੋਂ ਇਹ ਉਹਦੇ ਲਿਜਾਣ ਲੱਗਿਆ ਗੱਡੀ 'ਚ ਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ ਵਿਮਨ ਕਾਲ ਜਾਇ ਬਾਬਾ ਨਗਿੰਦੀ ਸਮਾਦ ਦੇ ਨਾਲ ਉਹਦੇ ਅੰਦਰ ਸਕੇਟਿੰਗ ਰਿੰਗ ਹੈ ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ ਧੀ 6 ਤੋਂ 7 ਵਜੇ ਤੱਕ ਮੈਂ ਵੀ ਉੱਥੇ ਹੁੰਨਾ ਮੇਰੀ ਡਿਊਟੀ ਉੱਥੀ ਹੈ ਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ ਉਹ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰੇ ਆਏ ਨੇ ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਭੱਜ ਕੇ ਥੱਲੇ ਆਈ ਇਹ ਕਹਿੰਦੀ ਥੱਲੇ ਨੂੰ ਬੁਲਾ ਲੈਨੇ ਆ ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ ਕਹਿੰਦਾ ਤੂੰ ਹੀ ਆ ਜਾ ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ ਫਿਰ ਉਸੇ ਟਾਈਮ ਮੇਰੀ ਮੈ ਤੇ ਮੈਂ ਪਿੱਛੇ ਸਕੂਟੀ ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ ਚ ਪਤਾ ਨਹੀਂ ਹੋਰ ਕਿਤੇ ਲੈ ਕੇ ਫਿਰ ਗਿਆ ਬੱਚੀ ਨੂੰ ਤੇ ਜਦੋਂ ਮੇਰੇ ਘਰ ਦੇ ਨੇ ਕੂਰ ਕਰਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ ਡਾਕਟਰ ਮੋਹਤ ਕੋਲ ਲੈ ਕੇ ਗਏ ਪਹਿਲਾਂ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ ਉਹ ਗੱਡੀ ਚ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ ਪਰ ਮੈਨੂੰ ਇਹ ਨਹੀਂ ਲੱਗਦਾ ਵੀ ਬੇਟੀ ਚ ਉਸ ਟਾਈਮ ਹੈਗਾ ਸੀ ਕੁਝ ਠੀਕ ਹੈ ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ ਉਹਨਾਂ ਨੇ ਪੰਪ ਪੰਪ ਕੀਤਾ ਉਹ ਕਹਿੰਦੇ ਸੀ ਸਰਕਾਰੀ ਹਸ ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਆ ਗਏ ਸੀਗੇ ਲੈ ਕੇ ਬੇਟੀ ਨੂੰ ਸਕੂਟੀ ਤੇ ਲੈ ਕੇ ਆਏ ਆ ਅੱਛਾ ਉੱਥੋਂ ਹੀ ਉਹ ਅਸੀਂ ਉਹਨੂੰ ਸਾਹਮਣੇ ਲਾ ਕੇ ਬੱਚੀ ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਰਹਿ ਗਿਆ ਉੱਥੋਂ ਹੀ ਭੱਜ ਗਿਆ ਉਹ ਬੰਦਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਹਤਾ ਪਤਾ ਹੈ ਨਹੀਂਗਾ ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ ਮਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ ਉਹ ਕਹਿੰਦੀ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਬੱਚੀ ਨੂੰ ਮਿਲਿਓ ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲੋ ਜੀ ਜੀ ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪਦਾ ਬ ਮੇਰਾ ਬੇਟਾ ਹੈਗਾ 9 ਸਾਲ ਦਾ ਉਹਨਾ ਹਮੇਸ਼ਾ ਖੇਡਦੀ ਰਹਿੰਦੀ ਸੀ ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਸੀ ਇੰਨੀ ਪਿਆਰੀ ਬੱਚੀ ਸੀ ਉਹ ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਬਹੁਤ ਜ਼ਿਆਦਾ ਪਿਆਰੀ ਬੱਚੀ ਸੀ ਉਹ ਤੇ ਇਹਦੇ ਵਾਸਤੇ ਦਾ ਮਤਲਬ ਮੇਰੇ ਕੋਈ ਮੇਰੇ ਕੋਲ ਲੱਭ ਨਹੀਂ ਦੀ ਇੰਨੀ ਪਿਆਰੀ ਬੱਚੀ ਸੀ ਉਹ 9 ਸਾਲ ਦੀ ਬੱਚੀ ਸੀਗੀ ਉਹ ਠੀਕ ਹੈ ਬਹੁਤ ਸੋਹਣਾ ਕਰਦੀ ਸੀ ਪਰ ਇਹ ਹੁਣ ਪ੍ਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਥੈਂਕ ਯੂ ਜਿਹੜੀ ਘਟਨਾ ਹੋਈ ਹੈ ਕੀ ਘਟਨਾ ਸੀ ਕਿਸ ਤਰ੍ਹਾਂ ਦੀ कल रात एक डॉक्टर रुका मसूल होया ਸੀ ਸਾਨੂੰ ਸਿਵਲ ਹਸਪਤਲ ਸੰਗਰੂਰ ਤੋਂ ਕਿ ਮਾਨਵੀਨਾ ਦੀ ਲੜਕੀ ਮੌਰਚਰ ਚ ਡੈਥ ਹੋ ਗਈ ਉਹਦੀ ਮੌਰਚਰ ਚ ਉਸ ਤੋਂ ਬਾਅਦ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੀਹਾ ਮਿਲੀ ਹੈ ਜੀ ਇੱਥੇ ਉਹਨੇ ਸਟੇਟਮੈਂਟ ਲਿਖਾਈ ਉਹਦੀ ਸਟੇਟਮੈਂਟ ਦੇ ਵਿਆਪ ਤੇ ਜਿਹੜਾ ਮਾਨਵੀ ਦਾ ਸੈਕੰਡ ਫਾਦਰ ਸੀਗਾ ਸੰਦੀਪ ਗੋਇਲ ਉਹਦੇ ਤੇ ਅਸੀਂ 103 bns ਤਹਿਤ ਮੁਕਦਮਾ ਦਰਜ ਕੀਤਾ ਤੇ ਪੁਤੀਸ਼ ਚਮਲ ਚੱਲਿਆ ਰਹੇ ਹੁਣ ਪੋਸਟਮਾਰਟਮ ਹੋ ਰਿਹਾ ਡਾਕਟਰੀ ਬੋਰਡ ਬੈਠਾ ਡਾਕਟਰ ਦਾ ਮੌਤ ਦੇ ਸਹੀ ਕਾਰਨਾਂ ਦਾ ਬਾਅਦ ਹੀ ਪਤਾ ਲੱਗੂਗਾ ਲੜਕੀ ਦੀ ਕਿੰਨੀ ਉਮਰ ਹੈ ਜੀ? ਕਰੀਬ 8-9 ਸਾਲ ਦੱਸਦੇ ਨੇ ਜੀ। ਕੋਈ ਕਾਰਨ ਪਤਾ ਲੱਗਿਆ ਜੀ ਕੀ ਕਾਰਨ ਹੈ ਕਿ ਇਸ ਤਰ੍ਹਾਂ ਘੁੱਟਿਆ ਗਿਆ? ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ ਉਹਨਾਂ ਨੇ ਕਿ ਜਿਹੜਾ ਸਾਹ ਕੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੇ ਨੂੰ। ਉਹਨਾਂ ਦੇ ਬਿਆਨਾਂ ਦੇ ਤਹਿਤ 103 ਬਿਆਨਸ ਦਾ ਮੁਕਤ ਹੈ। ਫੈਮਲੀ ਨੇ ਰੋਕ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੋ ਲੜਕੀ ਦੇ ਨਾਲ। ਇਹ ਹਾਲੇ ਤਫ਼ਤੀਸ਼ ਜੇ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ। ਅਰੈਸਟ ਨਹੀਂ ਜਿੰਨੇ ਰਸਤ ਨਹੀਂ ਹੋਈ ਅਜੇ ਕਿਸੇ ਦੀ ਵੀ